ਅੰਗਰੇਜ਼ਾਂ ਦਾ ਰਾਜ ਸੀ, ਅੰਗਰੇਜ਼ਾਂ ਨੇ ਰਿਆਸਤਾਂ ਬਣਾਈਆਂ ਹੋਈਆਂ ਸੀ। ਇਹਨਾਂ ਰਿਆਸਤਾਂ ਦਾ ਕੰਟਰੋਲ ਸੀ ਰਾਜਿਆਂ ਦੇ ਕੋਲੇ। ਰਾਜਿਆਂ ਦੇ ਖਾਸ ਬੰਦੇ ਸੀ ਜ਼ਮੀਨਾਂ ਦੇ ਮਾਲਕ, ਜਿਹੜੇ ਲੋਕ ਜ਼ਗੀਰਦਾਰ ਅਖਵਾਉਂਦੇ ਸੀ। ਇਹ ਲੋਕ ਜ਼ਮੀਨਾਂ ਦੇ ਮਾਲਕ ਸੀ, ਰਿਆਸਤਾਂ, ਰਾਜੇ, ਜਿਨ੍ਹਾਂ ਦੇ ਕੋਲੇ ਸੈਂਕੜੇ ਹਜ਼ਾਰਾਂ ਏਕੜ ਜ਼ਮੀਨਾਂ ਸੀ। 47 ਦੇ ਵਿੱਚ ਦੇਸ਼ ਆਜ਼ਾਦ ਹੋ ਗਿਆ ਤੇ ਇੱਕ ਪੋਲੀਟੀਕਲੀ ਲੀਡਰਸ਼ਿਪ, ਡੈਮੋਕ੍ਰੇਸੀ ਸਥਾਪਿਤ ਹੋ ਗਈ, ਰਿਆਸਤਾਂ ਖਤਮ ਹੋ ਗਈਆਂ। ਪਰ ਉਹਨਾਂ ਰਿਆਸਤਾਂ ਦੇ ਨਾਂ ਅੱਜ ਵੀ ਜ਼ਮੀਨਾਂ ਬੋਲਦੀਆਂ ਨੇ, ਜਿਹਦੀ ਗੱਲ ਮੈਂ ਹੁਣ ਕਰ ਰਿਹਾ। ਸੰਗਰੂਰ ਦੇ ਵਿੱਚ ਅੱਜ ਸਾਰਾ ਦਿਨ ਜਿਹੜੇ ਮਜ਼ਦੂਰ ਸੀ ਉਹ ਅੱਗੇ ਵੱਧਦੇ ਰਹੇ ਕਿ ਜੀਂਦ ਦੇ ਰਾਜੇ ਦੀ ਜਿਹੜੀ ਜ਼ਮੀਨ ਹੈ 930 ਏਕੜ ਦੇ ਕਰੀਬ, ਉਹ ਜ਼ਮੀਨ ਸਾਨੂੰ ਮਿਲੇ। ਪੰਜਾਬ ਪੁਲਿਸ ਨੇ ਨਾਕਾ ਲਾ ਕੇ ਮਜ਼ਦੂਰਾਂ ਨੂੰ ਰੋਕਿਆ ਤੇ ਮਜ਼ਦੂਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਕਿ ਇਹ ਕੰਮ ਇਲੀਗਲ ਹੈ, ਇਹ ਗਤੀਵਿਧੀਆਂ ਗੈਰ ਕਾਨੂੰਨੀ ਨੇ, ਤੁਸੀਂ ਠੀਕ ਨਹੀਂ ਇਹ ਕਰ ਰਹੇ ਹੈਗੇ। ਕਿਸਾਨ ਜਿਹੜੀ ਇੱਕ ਕਮੇਟੀ ਬਣੀ ਹੋਈ ਹੈ, ਜਿਹੜੀ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਬਣੀ ਹੋਈ ਹੈ, ਜਿਹੜੀ ਕਮੇਟੀ ਅਗਵਾਈ ਕਰ ਰਹੀ ਹੈ ਮਜ਼ਦੂਰਾਂ ਦੀ, ਜਿਨ੍ਹਾਂ ਦਾ ਕਹਿਣਾ ਕਿ ਅਸੀਂ ਤੁਹਾਨੂੰ ਜ਼ਮੀਨਾਂ ਲੈ ਕੇ ਦੇਵਾਂਗੇ। ਉਹਨਾਂ ਨੇ ਕਾਲ ਦਿੱਤੀ ਸੀ ਕਿ ਅੱਜ ਦੇ ਦਿਨ ਸੰਗਰੂਰ ਦੇ ਵਿੱਚ ਇਕੱਠੇ ਹੋਵਾਂਗੇ। ਤਮਾਮ ਜਿਹੜੇ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਮਜ਼ਦੂਰਾਂ ਨੇ ਪਹੁੰਚਣਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ, ਜ਼ਮੀਨ ਵਾਹੁਣ ਦੇ ਲਈ ਅੱਗੇ ਵਧੇ। 930 ਏਕੜ ਜ਼ਮੀਨ ਹੈ ਜਿਹੜੀ ਵਿਹਲੀ ਪਈ ਹੈ, ਬੀੜ ਹੈ, ਜਿਹਦੇ 'ਚ ਜੀਂਦ ਦੇ ਰਾਜੇ ਦੀ ਜ਼ਮੀਨ ਹੈ, ਜਿਹਨੂੰ ਲੈਣ ਦੇ ਲਈ ਮਜ਼ਦੂਰ ਅੱਗੇ ਵਧ ਰਹੇ ਸੀ, ਪਰ ਮਜ਼ਦੂਰਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਗਿਆ, ਮਜ਼ਦੂਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਸੰਗਰੂਰ ਦੀ ਅੱਜ ਦੀ ਇਹ ਲੇਟੈਸਟ ਘਟਨਾ ਕਿ ਮਜ਼ਦੂਰ ਜ਼ਮੀਨ ਦੇ ਉੱਪਰ ਜਾ ਕੇ ਕਾਬਜ਼ ਹੋਣਾ ਚਾਹੁੰਦੇ ਸੀ, ਜਿਹੜੀ ਜ਼ਮੀਨ 930 ਏਕੜ ਦੇ ਕਰੀਬ ਬਣਦੀ ਆ, ਪਰ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ।